ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ, ਜਿੱਥੇ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਹਰ ਐਤਵਾਰ ਹਾਜ਼ਰੀ ਭਰਨ ਪਹੁੰਚਦੀਆਂ ਨੇ। ਦੂਰੋਂ ਦੂਰੋਂ ਸੰਗਤਾਂ ਹਰ ਐਤਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚਦੀਆਂ ਨੇ। ਗੱਲਬਾਤ ਕਰਾਂਗੇ ਮੌਜੂ- ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸੰਗਤਾਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਹਰ ਐਤਵਾਰ ਇੱਥੇ ਦੂਰੋਂ ਦੂਰੋਂ ਸੰਗਤਾਂ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਭਰਨ ਆਉਂਦੀਆਂ ਨੇ। ਕੀ ਕਹਿਣਾ ਚਾਹੋਗੇ?
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਇਹ ਨਗਰੀ ਹੈ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਅਜ਼ਮਤ ਵਾਸਤੇ ਸੀਸ ਤਲੀ ਤੇ ਧਰ ਕੇ ਲੜਨ ਵਾਲੇ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਗੁਰੂ ਕੇ ਲਾਡਲੇ, ਗੁਰੂ ਕੇ ਪੁੱਤ ਨੇ। ਔਰ ਜੇ ਆਪਾਂ ਕਹੀਏ ਨਾ ਪੂਰੇ ਸੂਰੇ, ਪੂਰੇ ਪੂਰੇ ਸਿੱਖ, ਜਿੱਦਾਂ ਦੇ ਸਿੱਖ ਦੀ ਕਲਪਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਕੀਤੀ ਹੈ ਨਾ, ਉਹਦੇ ਹਰ ਇੱਕ ਨਿੱਕੇ ਤੋਂ ਨਿੱਕੇ, ਬਰੀਕ ਤੋਂ ਬਰੀਕ ਮਾਪਦੰਡ ਤੇ ਬਾਬਾ ਜੀ ਦੀ ਸ਼ਖਸੀਅਤ ਪੂਰੀ ਉਤਰਦੀ ਹੈ। ਤੋ ਇਸ ਲਈ ਬਾਬਾ ਜੀ ਪੂਰੇ ਸਿੱਖ ਨੇ, ਤੇ ਪੂਰੇ ਸਿੱਖ ਦਾ ਤੇ ਪੂਰੇ ਗੁਰੂ ਦਾ ਫਿਰ ਆਪਾਂ ਉਹ ਵਿੱਚ ਦੀ ਰਿਸ਼ਤਾ ਜਿਹੜਾ ਨਾ ਅਭੇਦਤਾ ਵਾਲਾ ਬਣ ਜਾਂਦਾ। ਉਹ ਗੁਰਬਾਣੀ ਦੇ ਵਿੱਚ ਬਹੁਤ ਵਡਿਆਈ ਆ ਗੁਰਮੁਖਾਂ ਦੀ। ਇਸੇ ਕਰਕੇ ਸਤਿਗੁਰੂ ਜੀ ਦੇ ਦਰ ਤੇ ਆ ਕੇ ਬਾਬਾ ਜੀ ਦੇ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਵਾਸਤਾ ਪਾ ਕੇ ਜਦੋਂ ਕੋਈ ਵੀ ਆਣ ਕੇ ਝੋਲੀ ਅੱਡ ਕੇ ਮੰਗਦਾ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜੇ ਤੇ ਦੁਨਿਆਵੀ ਬਿਰਤੀ ਵਾਲੇ ਬੰਦੇ ਨੂੰ ਇਹ ਹੁੰਦਾ ਹੈ ਕਿ ਸਾਡੇ ਮਨ ਦੀ ਮੁਰਾਦ ਪੂਰੀ ਹੋ ਜਾਏ, ਸਾਡਾ ਕੋਈ ਕੰਮ ਜਿਹੜਾ ਹੈ, ਕਾਰਜ ਜਿਹੜਾ ਉਹ ਪੂਰਾ ਹੋ ਜਾਏ। ਉਹ ਤੇ ਜਿਨ੍ਹਾਂ ਨੂੰ ਲਗਨ ਲੱਗ ਗਈ ਹੈ ਸ਼ਬਦ ਦੀ, ਨਾਮ ਬਾਣੀ ਦੀ, ਉਹਨਾਂ ਦੇ ਫਿਰ ਮਨ ਦੇ ਵਿੱਚ ਇਹ ਆ ਜਾਂਦਾ ਨਾ ਕਿ ਮੰਗਣ ਮੰਗ ਵੀ ਮਿਟ ਜਾਏ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਹੀ ਸਾਡਾ ਜੀਵਨ ਬਣ ਜਾਏ, ਸਿਮਰਨ ਹੀ ਸਾਡਾ ਜੀਵਨ ਬਣ ਜਾਏ, ਔਰ ਬਾਬਾ ਜੀ ਦੇ ਜੀਵਨ ਤੋਂ ਸੇਧ ਲੈ ਕੇ ਸਾਡਾ ਜਿਹੜਾ ਜੀਵਨ ਹੈ ਇਹ ਵੀ ਸਤਿਗੁਰਾਂ ਦੇ ਦਰ ਤੇ ਪ੍ਰਵਾਨ ਚੜ੍ਹ ਜਾਏ। ਸੋ ਇੱਕ ਪਾਸੇ ਤਾਂ ਸੰਗਤਾਂ ਦੇ ਇਕੱਠ ਦੇ ਵਿੱਚ ਉਹ ਵੀ ਸੰਗਤ ਆਉਂਦੀ ਹੈ ਜਿਨ੍ਹਾਂ ਦਾ ਜਿਹੜਾ ਮਨੋਰਥ ਹੈ ਉਹ ਕੇਵਲ ਦੁਨਿਆਵੀ ਦਾਤਾਂ ਦੀ ਮੰਗ ਹੈ, ਪਰ ਇਹ ਤੇ ਉਹ ਵੀ ਬੇਅੰਤ ਨੇ ਕਿ ਜਿਨ੍ਹਾਂ ਨੇ ਦੁਨਿਆਵੀ ਦਾਤਾਂ ਤਾਂ ਲੈ ਲਈਆਂ, ਪਾ ਲਈਆਂ, ਹੁਣ ਉਹਨਾਂ ਦਾ ਮਨੋਰਥ ਕੇਵਲ ਸੇਵਾ, ਸਮਰਪਣ। ਉਹ ਸਮਰਪਣ ਭਾਵਨਾ ਦੇ ਨਾਲ ਸੰਗਤ ਬੇਅੰਤ ਆਉਂਦੀ ਹੈ ਔਰ ਆਣ ਕੇ ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਫਿਰ ਸੁਖਮਨੀ ਸਾਹਿਬ ਜੀ ਦਾ ਪਾਠ, ਉਪਰੰਤ ਫਿਰ ਸਰਬੱਤ ਦੇ ਭਲੇ ਦੀ ਅਰਦਾਸ ਦੇ ਵਿੱਚ ਜੁੜਨਾ। ਔਰ ਬੇਅੰਤ ਸੰਗਤਾਂ ਨੇ ਆਪ ਜੀ ਦਰਸ਼ਨ ਕਰੋ, ਨੌਜਵਾਨ ਵੀਰਾਂ ਤੋਂ ਲੈ ਕੇ ਭੈਣਾਂ ਤੋਂ ਲੈ ਕੇ ਲੰਗਰ ਵਿੱਚ ਛਬੀਲਾਂ ਤੇ, ਇਸੇ ਤਰ੍ਹਾਂ ਵੇਖੋ ਇਹ ਤੇ ਜਿਹੜਾ ਝਾੜੂ ਪੋਚੇ ਦੀ ਸੇਵਾ ਤੋਂ ਲੈ ਕਰਕੇ ਹਰ ਜਿੱਧਰ ਤੁਸੀਂ ਨਿਗਾਹ ਮਾਰੋਗੇ ਨਾ, ਬੜੀ ਸ਼ਰਧਾ ਦੇ ਨਾਲ ਸੇਵਾ ਦੇ ਵਿੱਚ ਸਾਰੇ ਲੱਗੇ ਹੋਏ ਨੇ, ਬੜਾ ਭਾਰੀ ਉਤਸ਼ਾਹ, ਤੇ ਇਹ ਗੁਰੂ ਦੀ ਕਿਰਪਾ।
ਜੀ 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 ਬਹੁਤ ਸਾਰੀ ਸੰਗਤ ਦਾ ਸਵਾਲ ਹੈ ਕਿ ਚੁਪਹਿਰਾ ਸਾਹਿਬ ਕੀ ਇਸ ਨੂੰ ਕੱਟਣ ਦੀ ਕੀ ਵਿਉਂਤਬੰਦ ਕੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਵੈਸੇ ਇਹ ਚੁਪਹਿਰਾ ਕੱਟਣਾ ਸ਼ਬਦ ਠੀਕ ਨਹੀਂ ਲੱਗਦਾ ਸੋਹਣਾ, ਉਹ ਥੋੜਾ ਭੁਲੇਖਾ ਜਿਹਾ ਪੈ ਜਾਂਦਾ। ਹਾਂ ਠੀਕ ਹੈ ਕਿ ਇਹ ਹਾਜ਼ਰੀ ਭਰਨੀ, ਆਪਾਂ ਗੁਰੂ ਦੀ ਬਾਣੀ ਦੇ ਵਿੱਚ ਜੁੜਨਾ, ਹਾਜ਼ਰੀ ਭਰਨੀ, ਤੇ ਇਹਦੀ ਕੋਈ ਉਸ ਤਰ੍ਹਾਂ ਦੇ ਨਾਲ ਕੋਈ ਵਿਸ਼ੇਸ਼ ਮਰਜ਼ਾਦਾ ਵੱਖਰੀ ਨਹੀਂ ਹੈ।
ਜੀ ਜੀ
ਇਹ ਵੈਸੇ ਤਾਂ ਅਸਲ ਗੱਲ ਇਹ ਹੈ ਕਿ ਜਦੋਂ ਇਹਦੀ ਸ਼ੁਰੂਆਤ ਹੋਈ ਹੈ ਨਾ ਕਦੋਂ ਸੱਤਰ ਦੇ ਦਹਾਕੇ ਵਿੱਚ, ਉਦੋਂ ਇਹ ਸੀ ਨਾਮ ਜਪਣ ਵਾਲੇ, ਭਗਤੀ ਕਰਨ ਵਾਲੇ, ਸਿਮਰਨ ਕਰਨ ਵਾਲੇ ਜਿਹੜੇ ਨਾਮ ਬਾਣੀ ਦੇ ਰਸੀਏ ਨੇ ਨਾ, ਉਹਨਾਂ ਗੁਰਮੁਖਾਂ ਵੱਲੋਂ ਇਹ ਚੀਜ਼ ਬਣਾਈ ਗਈ ਸੀ ਕਿ ਆਪਾਂ ਜੁੜਨਾ ਆਪਣੇ ਮਨ ਨੂੰ ਬੰਨ ਕੇ ਵੀ ਇੰਨਾ ਚਿਰ ਅਸੀਂ ਬਾਣੀ ਪੜ੍ਹਨੀ, ਇੰਨਾ ਚਿਰ ਅਸੀਂ ਬਾਣੀ ਪੜਾਂਗੇ, ਇੰਨਾ ਚਿਰ ਅਸੀਂ ਨਾਮ ਜਪਣਾ ਹੈ।
ਜੀ ਜੀ
ਆਪਣੇ ਆਪ ਨੂੰ ਜਿਵੇਂ ਬੰਨਣਾ ਨਹੀਂ ਹੁੰਦਾ ਆਪਾਂ ਕਿ ਆਪਾਂ ਇੰਨਾ ਚਿਰ ਉੱਠਣਾ ਨਹੀਂ, ਇੰਨਾ ਚਿਰ ਬਾਣੀ ਪੜ੍ਹਨੀ ਹੈ, ਇੰਨੀ ਬਾਣੀ ਦਾ ਪਾਠ ਕਰਨਾ। ਤੇ ਉਹ ਬਾਅਦ ਵਿੱਚ ਚੀਜ਼ ਆ ਗਈ ਸਾਡੇ ਦੁਨਿਆਵੀ ਲੋਕਾਂ ਦੇ ਹੱਥ ਕਿ ਜੀ ਜੋ ਅਰਦਾਸ ਕਰੀਏ ਪੂਰੀ ਹੁੰਦੀ। ਜਿੱਥੇ ਹੁਣ ਨਾਮ ਬਾਣੀ ਦਾ ਇੰਨਾ ਪ੍ਰਤਾਪ ਹੋਵੇ, ਅਰਦਾਸ ਤਾਂ ਪੂਰੀ ਹੋਣੀ ਹੋਣੀ ਹੈ। ਤਾਂ ਫਿਰ ਅਸੀਂ ਦੁਨਿਆਵੀ ਲੋਕ ਕਹਿੰਦੇ ਆ ਕਿ ਅਸੀਂ ਆਣ ਕੇ ਚੁਪਹਿਰਾ ਕੱਟਿਆ, ਸਾਡੀ ਆ ਮੰਗ ਪੂਰੀ ਹੋ ਗਈ। ਆ ਠੀਕ ਹੈ, ਇਹਨੂੰ ਜਿਹੜਾ ਹੈ ਨਾ ਉਹ ਇਸ ਤਰ੍ਹਾਂ ਲੈਣਾ ਚਾਹੀਦਾ ਜਿਵੇਂ ਕੋਈ ਗੁਰੂ ਦੇ ਚਰਨਾਂ 'ਚ ਆ ਕੇ ਆਪਾਂ ਤਰਲਾ ਲੈਂਦੇ ਆ ਜਾਂ ਸਾਧਨਾ ਸਾਧਦੇ ਆ ਬਾਣੀ ਦੀ।
ਜੀ ਜੀ
ਇਹਨੂੰ ਤੰਤਰਿਕ ਤਰੀਕੇ ਦੇ ਨਾਲ ਨਹੀਂ ਲੈਣਾ ਚਾਹੀਦਾ, ਜਿਵੇਂ ਆਮ ਲੋਕਾਂ ਦੇ ਵਿੱਚ ਪਿੱਛੇ ਜਿਹਾ ਨਾ ਕਿਸੇ ਨੇ ਵਹਿਮ ਇਹ ਪਾ ਦਿੱਤਾ ਕਿ ਜਿਹੜਾ ਸੁੱਚੇ ਮੂੰਹ ਆਉਣਾ, ਤਾਂ ਮੂੰਹ ਸੁੱਚਾ ਹੁੰਦਾ ਗੁਰੂ ਦੀ ਬਾਣੀ ਪੜ੍ਹਿਆ, ਵੈਸੇ ਤਾਂ ਮੂੰਹ ਝੂਠਾ ਹੀ ਰਹਿੰਦਾ ਨਾ ਬਾਣੀ ਪੜ੍ਹਿਆ। ਤਾਂ ਇਹ ਬਾਰ-ਬਾਰ ਬੇਨਤੀਆਂ ਕੀਤੀਆਂ ਕਿ ਭਾਈ ਭੁੱਖੇ ਨਾ ਘਰੋਂ ਆਓ। ਫਿਰ ਕਈਆਂ ਨੂੰ ਜਿਹੜਾ ਕੋਈ ਸਰੀਰਕ ਪ੍ਰੋਬਲਮਾਂ ਵੀ ਆਉਂਦੀਆਂ ਸੀ। ਇਸੇ ਤਰ੍ਹਾਂ ਕਈ ਲੋਕ ਹੋਰ ਵੀ ਕਈ ਤਰ੍ਹਾਂ ਦੇ ਭਰਮ ਪਾ ਦਿੰਦੇ ਆ, ਪਰ ਭਰਮ ਨਹੀਂ ਕਿਸੇ ਦੇ ਵਿੱਚ ਵੀ ਪੈਣਾ ਚਾਹੀਦਾ, ਕਿਉਂਕਿ ਗੁਰੂ ਦਾ ਜਿਹੜਾ ਮਾਰਗ ਹੈ ਨਾ, ਇਹ ਸਾਰੇ ਭਰਮਾਂ ਤੋਂ, ਭੇਖਾਂ ਤੋਂ ਨਿਆਰਾ। ਤੇ ਇਹ ਤੇ ਕੇਵਲ ਗੱਲ ਹੈ ਸ਼ਰਧਾ ਦੀ, ਪ੍ਰੇਮ ਦੀ, ਭਾਵਨਾ ਦੀ। ਤੇ ਜਿਵੇਂ ਇੱਕ ਆਗਿਆਕਾਰੀ ਬੱਚਾ ਆਪਣੇ ਪਿਤਾ ਦੇ ਕੋਲੋਂ ਕੁਝ ਮੰਗਦਾ ਹੈ ਤੇ ਪਿਤਾ ਜ਼ਰੂਰ ਆਪਣੇ ਜਿਹੜਾ ਬੱਚੇ ਦੀ ਮੰਗ ਪੂਰੀ ਕਰਦਾ। ਐਵੇਂ ਹੀ ਹੈ, ਆਪਾਂ ਜੁੜ ਗਏ। ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਫਿਰ ਸਰਬੱਤ ਦੇ ਭਲੇ ਦੀ ਅਰਦਾਸ, ਤੇ ਸਤਿਗੁਰੂ ਕਿਰਪਾ ਕਰਕੇ ਸਾਰਿਆਂ ਦੀਆਂ ਝੋਲੀਆਂ ਭਰਦੇ।
ਸੋ ਬਿਲਕੁਲ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਨਾਲ ਜੋ ਸ਼ਰਧਾ ਭਾਵਨਾ ਨਾਲ ਇੱਥੇ ਹਾਜ਼ਰੀ ਭਰਦਾ ਹੈ, ਤਨ ਮਨ ਧਨ ਦੇ ਨਾਲ ਸੇਵਾ ਕਰਦਾ ਹੈ, ਉਹਨਾਂ ਦੀਆਂ ਅਰਦਾਸਾਂ ਬਾਬਾ ਜੀ ਆਪ ਸਹਾਈ ਹੋ ਕੇ ਪੂਰੀਆਂ ਕਰਦੇ ਨੇ। ਤੇ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ, ਜਿੱਥੇ ਦੇਖ ਸਕਦੇ ਹੋ ਕਿ ਅੱਜ ਐਤਵਾਰ ਦਾ ਦਿਨ ਹੈ ਤੇ ਸੰਗਤਾਂ ਵੱਧ ਚੜ੍ਹ ਕੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦਰਸ਼ਨ ਕਰਨ ਪਹੁੰਚ ਰਹੀਆਂ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ। ਗੱਲਬਾਤ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਅਥਾਹ ਸ਼ਰਧਾ ਵੀ ਦੇਖਣ ਨੂੰ ਮਿਲ ਰਹੀ ਹੈ। ਠੰਡ ਦੇ ਜਿਹੜੇ ਅੱਗੇ ਜਿਹੜੀ ਸੰਗਤਾਂ ਦੀ ਆਸਥਾ ਹੈ ਉਹ ਦਿਖ ਰਹੀ ਹੈ ਤੇ ਠੰਡ ਵੀ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਪਾਠ ਕਰ ਰਹੀਆਂ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਮਾਤਾ ਜੀ?
ਅਸੀਂ ਬਟਾਲਾ ਤੋਂ ਆਏ ਹਾਂ।
ਤੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਏ ਹੋ, ਤੇ ਕੀ ਕਹਿਣਾ ਚਾਹੋਗੇ?
ਹਾਂਜੀ।
ਇੱਥੇ ਦੂਰੋਂ ਦੂਰੋਂ ਸੰਗਤਾਂ, ਹਰ ਐਤਵਾਰ ਸੰਗਤਾਂ ਦੀ ਸ਼ਰਧਾ ਵਧੀ ਜਾਂਦੀ ਹੈ, ਮਨ ਮੁਰਾਦਾਂ ਪੂਰੀਆਂ।
ਬਹੁਤ ਕਿਰਪਾ ਜਿੱਥੇ ਬਾਬਾ ਦੀਪ ਸਿੰਘ ਜੀ ਦੀ, ਬਹੁਤ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਰਹੀਆਂ ਵਾ। ਸੰਗਤਾਂ ਬਹੁਤ ਮਤਲਬ ਕਿ ਬਹੁਤ ਸ਼ਰਧਾ ਭਾਵਨਾ ਨਾਲ ਇੱਥੇ ਆ ਰਹੀਆਂ ਨੇ, ਹਰ ਕਿਸੇ ਦੀ ਆਸ ਮੁਰਾਦ ਪੂਰੀ ਹੋ ਰਹੀ ਹੈ ਬਸ।
ਤੁਹਾਡੀਆਂ ਵੀ ਮੁਰਾਦਾਂ ਪੂਰੀਆਂ ਹੋਈਆਂ ਨੇ ਇਸ ਦਰ ਤੇ ਬਾਬਾ ਜੀ ਦੇ?
ਹਾਂਜੀ, ਬਹੁਤ ਜੀ ਬਾਬਾ ਜੀ ਤੇ, ਹਾਂਜੀ ਹਾਂਜੀ ਆ ਰਹੇ ਆ ਬਾਬਾ ਜੀ ਤੇ ਬਾਬਾ ਜੀ ਕਰਨਗੇ ਸਭ ਦੀਆਂ ਪੂਰੀਆਂ ਆਸਾਂ ਜੀ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਨੂੰ ਤੇ ਇੱਕ ਸਾਲ ਹੋ ਹੀ ਗਿਆ, ਇੱਕ ਸਾਲ ਤੋਂ ਆ ਰਹੀ ਮੈਂ।
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ, ਐਤਵਾਰ ਦੇ ਦਿਨ ਆਉਣ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸ਼ਾਹ, ਹਾਂਜੀ ਵੇਟ ਕਰੀ ਦੀ ਹੈ ਜੀ ਐਤਵਾਰ ਦੀ, ਬਾਬਾ ਜੀ ਦੇ ਵਾਰ ਦੀ ਆਈ ਦਾ ਜੀ, ਬੱਚਿਆਂ ਨੂੰ ਨਾਲ ਲੈ ਕੇ ਆਏ ਆ। ਚਲੋ ਬਾਬਾ ਜੀ ਕਰਨਗੇ ਕਿਰਪਾ ਸਭ ਤੇ ਜੀ, ਬਸ ਵਾਹਿ।
ਬਾਬਾ ਜੀ ਦੇ ਦਰ ਤੇ ਜੋ ਹਾਜ਼ਰੀ ਭਰਦੇ, ਕਸ਼ਟ ਕੱਟੇ ਜਾਂਦੇ ਨੇ, ਦੁੱਖ ਦਰਦ ਦੂਰ।
ਹਾਂ ਬਹੁਤ ਜੀ, ਹਰ ਕਿਸੇ ਦੇ ਬਹੁਤ ਦੁੱਖ ਦੂਰ ਹੋ ਰਹੇ, ਸਾਰੀਆਂ ਸੰਗਤਾਂ ਤੁਸੀਂ ਦੇਖ ਹੀ ਰਹੇ ਹੋ ਖੁਦ ਹੀ ਕਿ ਆਪ ਹੁਮ ਹੁਮਾ ਕੇ ਪਹੁੰਚ ਰਹੀਆਂ ਨੇ ਸੰਗਤਾਂ ਬਾਬਾ ਜੀ ਦੇ ਦਰ ਤੇ। ਬਸ ਬਸ ਮੈਂ ਇਹੀ ਕਹਿਣਾ ਚਾਹਾਂਗੀ, ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ। ਸੋ ਸੰਗਤਾਂ ਦੀ ਅਥਾਹ ਸ਼ਰਧਾ ਇੱਥੇ ਦੇਖਣ ਨੂੰ ਮਿਲੀ ਹੈ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਥੋਂ ਆਏ ਮੈਮ?
ਬਟਾਲੇ ਤੋਂ।
ਤੇ ਕਿਵੇਂ ਦਾ ਲੱਗਦਾ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹੋ, ਬਾਬਾ ਜੀ ਦੇ ਦਰ ਤੇ ਆ ਕੇ ਕਿਵੇਂ ਦਾ ਆਨੰਦ ਮਾਣਦੇ ਹੋ?
ਨਹੀਂ, ਬਹੁਤ ਮਜ਼ਾ ਆਉਂਦਾ ਬਾਬਾ ਜੀ ਦੇ ਘਰ ਆ ਕੇ। ਮੈਂ ਵੈਸੇ ਫਸਟ ਟਾਈਮ ਆਈ ਆ।
ਫਸਟ ਟਾਈਮ ਆਏ ਹੋ ਤੇ ਅੱਜ ਦਾ ਦਿਨ ਰੌਣਕਾਂ ਲੱਗੀਆਂ ਨੇ, ਬਾਬਾ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗਾ।
ਸੋ ਹਰ ਪਾਸੇ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਅਥਾਹ ਸ਼ਰਧਾ ਦੇਖਣ ਨੂੰ ਮਿਲਦੀ ਹੈ, ਜਿੱਥੇ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ, ਸੰਗਤਾਂ ਦੀ ਜਿਹੜੀ ਸ਼ਰਧਾ ਹੈ ਉਹ ਇੱਥੇ ਦੇਖਣ ਨੂੰ ਮਿਲਦੀ ਹੈ। ਤੇ ਸੰਗਤਾਂ ਸੜਕਾਂ ਤੇ ਬੈਠ ਕੇ ਹੀ ਇੱਥੇ ਪਾਠ ਦੇ ਵਿੱਚ ਲੀਨ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤੇ ਹਰ ਪਾਸੇ ਦੇਖੋ ਕਿ ਸੰਗਤਾਂ ਕਿੰਨੀ ਪਾਠ ਇੱਥੇ ਲ- ਪਾਠ ਕਰ ਰਹੀਆਂ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਮੈਮ ਤੁਸੀਂ?
ਅਸੀਂ ਤਾਂ ਫਤਿਹਗੜ੍ਹ ਚੂੜੀਆਂ ਤੋਂ।
ਤੇ ਕਿਵੇਂ ਦਾ ਲੱਗਦਾ ਹੈ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ, ਬਾਬਾ ਜੀ ਇੱਥੇ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰ,
ਸਾਰੀਆਂ ਪੂਰੀਆਂ ਕਰਦੇ ਬਾਬਾ ਜੀ, ਸਭ
ਤੁਹਾਡੀਆਂ ਵੀ ਮਨ ਮੁਰਾਦਾਂ ਪੂਰੀਆਂ ਹੋਈਆਂ ਨੇ?
ਕਰਦੇ ਹੀ ਆ ਮਹਾਰਾਜ, ਜੇ ਬੈਠੇ ਉਹਦੀ ਹਾਜ਼ਰੀ ਚ ਕਰਨਗੇ ਹੀ ਕਰਨਗੇ ਮਹਾਰਾਜ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਸਾਨੂੰ ਸਾਲ ਹੋ ਗਿਆ ਆਉਂਦਿਆਂ ਨੂੰ।
ਤੇ ਕਿਹੜੀਆਂ ਕਿਹੜੇ ਕਸ਼ਟ ਨੇ ਬਾਬਾ ਜੀ ਨੇ ਕੱਟਦੇ ਨੇ?
ਸਾਰੇ ਕੱਟਦੇ ਆ ਬਾਬਾ ਜੀ, ਬੜੇ ਕਸ਼ਟ ਕੱਟਦੇ ਇਹਨਾਂ ਦੇ। ਹਾਂਜੀ,
ਕੀ ਕਹਿਣਾ ਚਾਹੋਗੇ ਹੋਰ ਸੰਗਤਾਂ ਨੂੰ?
ਬਸ ਵਧੀਆ ਵਾਹਿਗੁਰੂ।
ਬਿਲਕੁਲ। ਸੋ ਦੇਖ ਸਕਦੇ ਹੋ ਅਥਾਹ ਸ਼ਰਧਾ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਪਹੁੰਚਦੀਆਂ ਨੇ, ਆਂਦੀਆਂ ਨੇ, ਆਸਾਂ ਮੁਰਾਦਾਂ ਲੈ ਕੇ ਆਂਦੀਆਂ ਨੇ, ਅਰਦਾਸ ਕਰਦੀਆਂ ਨੇ ਤੇ ਇੱਥੇ ਬਾਬਾ ਜੀ ਨੇ ਜੋ ਉਹਨਾਂ ਦੀਆਂ ਹਰ ਮੁਰਾਦਾਂ ਪੂਰੀਆਂ ਕਰਦੇ ਨੇ। ਤੇ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ ਕਿ ਦੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਇੱਥੇ ਆਣਾ ਜਾਣਾ ਲੱਗਾ ਹੀ ਰਹਿੰਦਾ ਹੈ, ਖਾਸ ਐਤਵਾਰ ਦੇ ਦਿਨ ਜਿਸ ਦਿਨ ਚੁਪਹਿਰਾ ਸਾਹਿਬ ਵਿੱਚ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ। ਗੱਲਬਾਤ ਇੱਥੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿੱਥੋਂ ਆਏ ਹੋ ਮੈਮ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਗੇ ਤੋਂ ਆਈ ਹਾਂ।
ਤੇ ਮੋਗੇ ਤੋਂ ਸਪੈਸ਼ਲ ਇੱਥੇ ਆਏ ਹੋ ਹਾਜ਼ਰੀ ਭਰਨ ਆਉਂਦੇ ਹੋ, ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਂ ਮੈਨੂੰ ਦੋ ਸਾਲ ਹੋ ਗਏ।
ਤੇ ਕਿਵੇਂ ਦਾ ਲੱਗਦਾ ਹੈ ਬਾਬਾ ਜੀ ਦੇ ਦਰ ਤੇ ਜੋ ਵੀ ਤਨ ਮਨ ਨਾਲ ਆਉਂਦਾ ਹੈ, ਕਸ਼ਟ ਕੱਟੇ ਜਾਂਦੇ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਹਾਂਜੀ, ਪੂਰੀਆਂ ਹੁੰਦੀਆਂ ਨੇ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਆਪਣੇ ਪਰਮਾਤਮਾ ਤੇ ਵਿਸ਼ਵਾਸ ਆ ਤੇ ਬਸ।
ਬਾਬਾ ਜੀ ਸਾਰੇ ਅਹ, ਸਾਰੇ ਕੰਮ ਜਿਹੜੇ ਨੇ ਉਹ ਸਿੱਧੇ ਕਰ ਫਤਿਹ ਕਰਦੇ ਨੇ।
ਫਤਿਹ ਕਰਦੇ ਨੇ। ਹਾਂਜੀ।
ਸੋ ਬਿਲਕੁਲ ਸੰਗਤਾਂ ਦੇ ਚਿਹਰਿਆਂ ਤੇ ਜਿਹੜਾ ਉਤਸ਼ਾਹ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ, ਉਹ ਸਾਫ਼ ਦੱਸ ਰਿਹਾ ਕਿ ਬਾਬਾ ਜੀ ਜਿਹੜੇ ਨੇ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ ਤੇ ਹਾਜ਼ਰੀ ਭਰ ਕੇ ਇੱਥੇ ਜੋ ਵੀ ਦੁੱਖ ਦਰਦ ਨੇ ਉਹ ਕੱਟੇ ਜਾਂਦੇ ਨੇ। ਸੇਵਾ ਕਰਦੇ ਨੇ, ਸੇਵਾ ਦੇ ਵਿੱਚ ਲੀਨ ਹੋਈਆਂ ਸੰਗਤਾਂ ਇੱਥੇ ਨਜ਼ਰ ਆ ਰਹੀਆਂ ਨੇ ਤੇ ਦੇਖ ਸਕਦੇ ਹੋ, ਤੁਹਾਨੂੰ ਬਾਹਰ ਦਾ ਦ੍ਰਿਸ਼ ਦਿਖਾ ਰਿਹਾ ਤੇ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਇੱਥੇ ਵੱਧ ਚੜ ਕੇ ਪਹੁੰਚ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵੀ ਮਨਾਇਆ ਜਾ ਰਿਹਾ ਤੇ ਇਸ ਦੇ ਨਾਲ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਵੀ ਅੱਜ ਸੰਗਤਾਂ ਜਿਹੜੀਆਂ ਨੇ ਹਾਜ਼ਰੀ ਭਰਨ ਇੱਥੇ ਪਹੁੰਚ ਰਹੀਆਂ ਨੇ। ਇਸ ਦੇ ਨਾਲ ਨਾਲ ਸੇਵਾ ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਸੰਗਤਾਂ ਸੇਵਾ ਦੇ ਵਿੱਚ ਲੀਨ ਹੋਈਆਂ ਵੀ ਨਜ਼ਰ ਆ ਰਹੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ। ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ। ਹਰ ਪਾਸੇ ਸੰਗਤਾਂ ਦਾ ਜਿਹੜਾ ਇੱਥੇ ਹ- ਸੰਗਤਾਂ ਦਾ ਜਿਹੜਾ ਰਸ਼ ਹੈ ਉੱਥੇ ਦੇਖਣ ਨੂੰ ਮਿਲਿਆ, ਹਜੂਮ ਸੰਗਤਾਂ ਦਾ ਇੱਥੇ ਦੇਖਣ ਨੂੰ ਮਿਲਿਆ ਹੈ। ਸੰਗਤ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼ਰਧਾ ਪਿਆਰ ਜਿਹੜਾ ਹੈ ਉਹ ਇੱਥੇ ਦੇਖਣ ਨੂੰ ਮਿਲਦਾ ਹੈ। ਹਰ ਕੋਈ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਉਂਦਾ ਹੈ ਤੇ ਸੇਵਾ, ਪਾਠ, ਭਗਤੀ ਦੇ ਨਾਲ ਨਾਲ ਇੱਥੇ ਸੇਵਾ ਜਿਹੜੀ ਹੈ ਨੌਜਵਾਨਾਂ ਵੱਲੋਂ ਵੀ ਕੀਤੀ ਜਾਂਦੀ ਹੈ। ਇਸ ਦੇ ਨਾਲ ਨਾਲ ਹੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਸੰਗਤਾਂ ਵੱਲੋਂ ਨਿਭਾਈਆਂ ਜਾਂਦੀਆਂ ਨੇ। ਸੰਗਤਾਂ ਦਾ ਪਿਆਰ ਜਿਹੜਾ ਹੈ ਇੱਥੇ ਦੇਖਣ ਨੂੰ ਮਿਲਦਾ ਹੈ ਤੇ ਬਾਬਾ ਦੀਪ ਸਿੰਘ ਜੀ ਵੀ ਜੋ ਉਹਨਾਂ ਦੇ ਤਨ ਮਨ ਦੇ ਨਾਲ ਸੇਵਾ ਕਰਦੇ ਨੇ, ਉਹਨਾਂ ਦੇ ਜਿਹੜੇ ਕਸ਼ਟ ਨੇ ਕੱਟਦੇ ਨੇ। ਤੇ ਖਾਸ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਵੀ ਨਿਭਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਜਿੱਥੇ ਚੁਪਹਿਰਾ ਸਾਹਿਬ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਦੇ ਲਈ ਖਾਸ ਜਿਹੜੇ ਲੰਗਰ ਨੇ ਉਹ ਤਿਆਰ ਕੀਤੇ ਜਾ ਰਹੇ ਨੇ। ਇੱਥੇ ਚਾਹ ਰਸ ਦਾ ਲੰਗਰ ਹੈ, ਕਿਉਂਕਿ ਠੰਡ ਵੀ ਹੈ ਤੇ ਇੱਥੇ ਚਾਹ ਦਾ ਲੰਗਰ ਜਿਹੜਾ ਉਹ ਲਗਾਇਆ ਜਾ ਰਿਹਾ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਚੁਪਹਿਰਾ ਸਾਹਿਬ ਦੇ ਸੰਗਤਾਂ ਹਾਜ਼ਰੀ ਭਰੇ, ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਐਤਵਾਰ ਦੇ ਐਤਵਾਰ ਚਾਹ ਦਾ ਲੰਗਰ ਲਾਈਦਾ ਹੈ ਤੇ ਗਰਮੀਆਂ ਦੇ ਵਿੱਚ ਠੰਡੇ ਮਿੱਠੇ ਜਲ ਦਾ ਲੰਗਰ ਲਾਈਦਾ ਹੈ ਤੇ ਸੰਗਤਾਂ ਬਹੁਤ ਹੁੰਮ ਹੁੰਮਾ ਕੇ ਪਹੁੰਚਦੀਆਂ ਨੇ ਤੇ ਸ਼ਰਧਾ ਪੂਰੀਆਂ ਹੁੰਦੀਆਂ ਨੇ, ਜੋ ਮੰਨਤਾਂ ਮੰਗਦੀਆਂ ਨੇ ਉਹ ਪੂਰੀਆਂ ਹੁੰਦੀਆਂ ਬਾਬਾ ਦੀਪ ਸਿੰਘ ਦੇ ਦਰ ਤੋਂ।
ਸੰਗਤ ਦਾ ਕਿਵੇਂ ਦਾ ਸਹਿਯੋਗ ਮਿਲਦਾ ਹੈ ਸੇਵਾ ਦੇ?
ਬਹੁਤ ਵਧੀਆ ਸੰਯੋਗ ਮਿਲਦਾ ਜੀ ਸਾਰੀ ਸੰਗਤ ਦਾ, ਰਲ ਮਿਲ ਕੇ ਸਾਰੇ ਸੇਵਾ ਕਰਦੇ ਨੇ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ।
ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ?
ਇਹ ਘੱਟੋ ਘੱਟ ਜੀ ਸਾਨੂੰ ਡੇਢ ਸਾਲ ਦੋ ਸਾਲ ਹੋ ਗਏ ਆ ਇਹ ਸੇਵਾ ਲੱਗੀ ਹੋਈ ਨੂੰ। ਜਿਉਂ ਚੁਪਹਿਰਾ ਸਾਹਿਬ ਦੀ ਸੰਗਤ ਦਾ ਇਕੱਠ ਜ਼ਿਆਦਾ ਹੋਣ ਲੱਗਾ ਹੈ, ਉਦੋਂ ਤੋਂ ਸੇਵਾ ਆਰੰਭ ਕੀਤੀ ਹੋਈ ਹੈ। ਹਾਂਜੀ,
ਕਿੰਨਾ ਕੁ ਸੰਗਤਾਂ ਨਾਲ ਜੁੜੀਆਂ ਨੇ, ਕਿੰਨਾ ਕੁ ਸੇਵ- ਅ, ਸੰਗਤਾਂ ਦਾ ਸਹਿਯੋਗ ਮਿਲਦਾ ਹੈ?
ਸੰਗਤਾਂ ਜੀ ਦੇਖੋ, ਜਿੱਦਾਂ ਸੰਗਤਾਂ ਹੁੰਮ ਹੁੰਮਾ ਕੇ ਪਹੁੰਚਦੀਆਂ ਨੇ ਤੇ ਸੰਗਤਾਂ ਸੇਵਾ ਕਰਦੀਆਂ ਨੇ ਤੇ ਸੇਵਾ ਪੂਰੀ ਹੁੰਦੀ ਆ, ਕੋਈ ਇਕੱਲਾ ਬੰਦਾ ਸੇਵਾ ਨਹੀਂ ਕਰ ਸਕਦਾ।
ਜੀ ਬਿਲਕੁਲ।
ਹਾਂਜੀ।
ਸੋ ਨੌਜਵਾਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਸੰਗ ਤੁਹਾਡੇ ਵੱਲੋਂ ਸੇਵਾ ਕਾਫੀ ਦੇਰ ਤੋਂ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਸਭ ਬਾਬਾ ਜੀ ਦੀ ਕਿਰਪਾ ਹੀ, ਬਾਬਾ ਜੀ ਦੀ ਸੇਵਾ ਤੋਂ ਕਿਰਪਾ ਤੋਂ ਬਿਨਾਂ ਸੇਵਾ ਨਹੀਂ ਕਰ ਸਕਦੇ ਸੀ ਤੇ ਬਾਬਾ ਜੀ ਦੀ ਰਹਿਮਤ ਹੈ ਤਾਂ ਹੀ ਇੱਥੇ ਸੇਵਾ ਚੱਲ ਰਹੀ ਹੈ। ਉਹਨਾਂ ਦਾ ਹੀ ਹੁਕਮ ਹੁੰਦਾ ਤਾਂ ਹੀ ਸੇਵਾ ਕਰਦੇ ਆ, ਉਦਾਂ ਕੋਈ ਆਪ ਚਾਹਵੇ ਸੇਵਾ ਨਹੀਂ ਕਰ ਸਕਦਾ।
ਕਿੰਨਾ ਕੁ ਉਤਸ਼ਾਹ ਰਹਿੰਦਾ ਇਸ ਦਿਨ ਦਾ ਹਰ ਐਤਵਾਰ ਜਦੋਂ ਸੇਵਾ ਕਰਨ ਪਹੁੰਚ?
ਸਾਡੇ ਵਿੱਚ ਤੇ ਹੁੰਦਾ ਹੀ ਹੁੰਦਾ, ਸੰਗਤ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ। ਉਹ ਆਪ ਆ ਕੇ ਸਾਨੂੰ ਕਹਿੰਦੇ ਇੱਥੇ ਸੇਵਾ ਕਰੀਏ, ਆਪ ਨਾਲ ਸਾਡੇ ਸੰਗਤ ਦੇ ਸੇਵਾ ਕਰਦੀ, ਸਹਿਯੋਗ ਕਰਦੀ ਹੈ।
ਕਿੰਨੀ ਦੇਰ ਸੇਵਾ ਚੱਲਦੀ ਹੈ?
ਇਹ ਸਵੇਰੇ ਜੀ ਤਕਰੀਬਨ ਛੇ ਸੱਤ ਵਜੇ ਤੋਂ ਸ਼ੁਰੂ ਹੋ ਜਾਂਦੀ, ਸ਼ਾਮੀ ਚਾਰ ਵਜੇ ਤੱਕ ਚੱਲਦੀ ਹੈ, ਚੁਪਹਿਰਾ ਸਾਹਿਬ ਦੀ ਸਮਾਪਤੀ ਤੱਕ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੇਰਾ ਜੀ ਸਭ ਨੂੰ ਇਹੋ ਹੀ ਅਪੀਲ ਹੈ ਕਿ ਨਸ਼ੇ ਨੂੰ ਤਿਆਗ ਕੇ ਵੱਧ ਤੋਂ ਵੱਧ ਗੁਰੂ ਮਹਾਰਾਜ ਦੇ ਘਰ ਆ ਕੇ ਸੇਵਾ ਕਰੋ ਤਾਂ ਜੋ ਮਹਾਰਾਜ ਦੀ ਕਿਰਪਾ ਹੋ ਸਕੇ ਤੁਹਾਡੇ ਤੇ।
ਜੀ ਬਿਲਕੁਲ। ਸੋ ਦੇਖ ਸਕਦੇ ਹੋ ਕਿ ਬਹੁਤ ਸਾਰੇ ਇੱਥੇ ਇਸ ਤਰ੍ਹਾਂ ਦੇ ਨੌਜਵਾਨ ਨੇ ਜੋ ਕਿ ਚੁਪਹਿਰਾ ਸਾਹਿਬ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿੱਥੇ ਹਾਜ਼ਰੀਆਂ ਭਰਦੇ ਨੇ, ਉਸ ਦੇ ਨਾਲ ਨਾਲ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਵੀ ਨਿਭਾਉਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਸਾਰੇ ਕਸ਼ਟ ਜਿਹੜੇ ਨੇ ਦੂਰ ਕਰਦੇ ਨੇ, ਮਨ ਮੁਰਾਦਾਂ ਜੋ ਨੇ ਸੰਗਤਾਂ ਦੀਆਂ ਇੱਥੇ ਪੂਰੀਆਂ ਹੁੰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ।